ਸਵਾਗਤ ਹੈ ਜੀ ਤੁਹਾਡਾ ਸਭ ਦਾ ਆਪਣੇ ਇਸ ਚੈਨਲ ਤੇ, ਜਿਸ ਦਾ ਨਾਮ ਹੈ ਜੀ Zuri Silayi Kadayi by Kanwal। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਗੇ, ਵਧੀਆ ਹੋਗੇ। ਹਾਜ਼ਰ ਹਾਂ ਜੀ ਤੁਹਾਡੇ ਲਈ ਇੱਕ ਨਵੀਂ ਹੋਰ ਹੱਥ ਦੀ ਕਢਾਈ ਦੀ ਬੂਟੀ ਲੈ ਕੇ, ਜਿਹੜੀ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਹੋਏਗੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਛੋਟੀ ਬੂਟੀ ਬਣਾਵਾਂਗੇ। ਜਿਸ ਤਰ੍ਹਾਂ ਆਪਾਂ ਪਿਛਲੀ ਵੀਡੀਓ ਵਿੱਚ ਬੂਟੀ ਬਣਾਈ ਸੀ, ਉਸੇ ਤਰ੍ਹਾਂ ਆਪਾਂ ਅੱਜ ਵੀ ਇੱਕ ਛੋਟੀ ਬੂਟੀ ਬਣਾਵਾਂਗੇ, ਬਟ ਬਹੁਤ ਪਿਆਰੀ ਬਣੂਗੀ, ਬਹੁਤ ਸੋਹਣੀ ਬਣੂਗੀ, ਬਹੁਤ ਸਿੰਪਲ ਬਣੂਗੀ। ਠੀਕ ਹੈ ਜੀ, ਬਣੇ ਰਹੋ ਤੁਸੀਂ ਮੇਰੇ ਨਾਲ ਵੀਡੀਓ ਦੇ ਵਿੱਚ ਤੇ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ ਇਸ ਬੂਟੀ ਨੂੰ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਜਿਹੜਾ ਇਹ ਵੋਵਨ ਰੋਜ਼ ਬਣਾਉਣ ਦੀ ਤਿਆਰੀ ਕਰ ਰਹੇ ਹਾਂ। ਇਹਦੇ ਵਿੱਚ ਆਪਾਂ ਫਲਾਵਰ ਬਣਾਵਾਂਗੇ ਜੀ ਵੋਵਨ ਰੋਜ਼ ਦੇ ਨਾਲ। ਇਹਦੇ ਵਿੱਚ ਆਪਾਂ ਜਿਹੜਾ ਜਾਂ ਤਾਂ ਛੋਟਾ ਬਣਾ ਰਹੇ ਹੋ ਤਾਂ ਪੰਜ ਵਾਰੀ ਇੱਧਰ ਉੱਧਰ ਟਾਂਕੇ ਕਰਨੇ ਨੇ, ਵੱਡਾ ਬਣਾ ਰਹੇ ਹੋ ਤੇ ਸੱਤ ਵਾਰੀ ਕਰਨੇ ਆ, ਜ਼ਿਆਦਾ ਵੱਡਾ ਬਣਾਉਣਾ ਤੇ ਨੌ ਵਾਰੀ ਕਰਨੇ ਆ। ਮਤਲਬ ਜੋੜੇ ਨਹੀਂ ਬਣਾਉਣੇ, ਦੋ ਦੋ ਧਾਗੇ ਨਹੀਂ ਕਰਨੇ, ਸਿੰਗਲ ਸਿੰਗਲ ਕਰਨਾ, ਜਿਹਦੇ ਨਾਲ ਜਿਹੜਾ ਕਿ ਇਹ ਵੋਵਨ ਰੋਜ਼ ਜਿਹੜਾ ਉਹ ਜ਼ਿਆਦਾ ਵਧੀਆ ਬਣਦਾ। ਤੇ ਹੁਣ ਆਪਾਂ ਇਸ ਤਰ੍ਹਾਂ ਕਰਕੇ ਇੱਕ ਇੱਕ ਜਿਹੜਾ ਸਟਿਚ ਲਗਾ ਲਾਂਗੇ ਇਹਦੇ ਰਾਊਂਡ ਸਾਈਡ ਤੇ। ਠੀਕ ਹੈ ਜੀ, ਆਪਾਂ ਆਪਣੀ ਇੱਕ ਦੋ ਵੀਡੀਓ ਵਿੱਚ ਪਿੱਛੇ ਪਹਿਲੇ ਆਪਾਂ ਤਾਂ ਇਹ ਰੋਜ਼ ਜਿਹੜਾ ਬਣਾਉਣਾ ਦੱਸਿਆ ਹੋਇਆ। ਬਹੁਤ ਸੌਖਾ ਫਲਾਵਰ ਬਣਦਾ, ਬਹੁਤ ਸੋਹਣਾ ਬਣਦਾ। ਤੇ ਇਸ ਤਰ੍ਹਾਂ ਨਾਲ ਹੀ ਆਪਾਂ ਇਹਨੂੰ ਫਲਾਵਰ ਨੂੰ ਸਟਾਰਟਿੰਗ ਕਰਦੇ ਹਾਂ। ਇਹਦਾ ਆਪਾਂ ਬੇਸ ਤੇ ਤਿਆਰ ਕਰ ਲਿਆ ਜੀ ਫਲਾਵਰ ਦਾ। ਠੀਕ ਹੈ ਜੀ, ਬੂਟੀ ਬਹੁਤ ਸੋਹਣੀ ਬਣੇਗੀ ਜੀ, ਬਹੁਤ ਪਿਆਰੀ ਬੂਟੀ ਬਣੇਗੀ। ਵਿਰਲੀ ਵਿਰਲੀ ਸੂਟ ਤੇ ਬਣਾਓਗੇ, ਬਹੁਤ ਸੋਹਣੀ ਲੱਗੇਗੀ। ਹਾਂਜੀ, ਇਸ ਤਰ੍ਹਾਂ ਕਰਕੇ ਆਪਾਂ ਹੁਣ ਇਹਨੂੰ ਸਟਾਰਟ ਕਰਦੇ ਹਾਂ। ਇਹਦੇ ਵਿੱਚ ਆਪਾਂ ਇੱਕ ਧਾਗਾ ਜਿਹੜਾ ਉਹ ਨੱਪ ਲੈਣਾ, ਇੱਕ ਧਾਗਾ ਚੁੱਕ ਲੈਣਾ। ਇੱਕ ਧਾਗਾ ਨੱਪਦੇ ਜਾਓ, ਇੱਕ ਧਾਗਾ ਚੁੱਕਦੇ ਜਾਓ ਤੇ ਆਪਣੇ ਆਪ ਹੀ ਜਿਹੜਾ ਅੱਗੇ ਬੂਟੀ ਹੈ ਤੁਰਦੀ ਜਾਵੇਗੀ। ਜਿਸ ਤਰ੍ਹਾਂ ਆਪਾਂ ਸਟਾਰਟਿੰਗ ਕੀਤੀ ਹੈ ਇੱਕ ਧਾਗਾ ਨੱਪ ਕੇ ਇੱਕ ਚੁੱਕ ਕੇ, ਉਸੇ ਤਰ੍ਹਾਂ ਅੱਗੇ ਦੇ ਅੱਗੇ ਜਿਹੜਾ ਹੈ ਇਹ ਆਪਣੇ ਆਪ ਹੀ ਜਿਹੜਾ ਟਾਂਕਾ ਵਾ, ਜਿਹੜਾ ਧਾਗਾ ਵਾ, ਸੂਈ ਤੁਰੀ ਜਾਂਦੀ ਆ। ਆਪਾਂ ਕਰਨਾ ਕੀ ਆ ਕਿ ਇਹਦੇ ਵਿੱਚ ਆਪਾਂ ਇੱਕ ਜਿਹੜੀ ਚੀਜ਼, ਜਿਹੜਾ ਆਪਾਂ ਧਾਗਾ ਪਹਿਲਾਂ ਚੁੱਕਿਆ, ਉਹ ਆ ਬਾਅਦ ਵਿੱਚ ਆਪਣੇ ਆਪ ਆਟੋਮੈਟਿਕ ਨੱਪਿਆ ਜਾਏਗਾ ਤੇ ਜਿਹੜਾ ਨੱਪਿਆ ਉਹ ਆਟੋਮੈਟਿਕ ਹੀ ਚੁੱਕਿਆ ਜਾਏਗਾ। ਇਹਦੇ ਵਿੱਚ ਕੁਝ ਵੀ ਕਰਨ ਦੀ ਲੋੜ ਨਹੀਂ, ਬਹੁਤ ਸੌਖਾ ਹੈ। ਇਹਨੂੰ ਬਸ ਤੁਸੀਂ ਸਰਕਲ ਦੇ ਸਰਕਲ 'ਚ ਤੁਰੇ ਆਉਣਾ ਤੁਸੀਂ ਆਲੇ ਦੁਆਲੇ ਤੇ ਫਲਾਵਰ ਦੇ ਸੈਂਟਰ 'ਚੋਂ ਸਟਾਰਟ ਕਰ ਲਿਆ। ਹੁਣ ਆਪਾਂ ਇੱਧਰ ਉੱਧਰ ਇਹਦੇ ਆਲੇ ਦੁਆਲੇ ਤੁਰੇ ਆਉਣਾ ਤੇ ਉਹ ਆਪਣੇ ਆਪ ਹੀ ਜਿਹੜਾ ਵਾ ਇਹ ਅੱਗੇ ਦੀ ਅੱਗੇ ਬਣਦਾ ਜਾਣਾ। ਆਪੇ ਵੇਖੋ, ਤੁਹਾਨੂੰ ਪਤਾ ਚੱਲ ਜਾਏਗਾ। ਹੁਣ ਤੁਸੀਂ ਇਹ ਧਾਗਾ ਚੱਕਿਆ, ਅਗਲਾ ਪਹਿਲੇ ਨੱਪਿਆ ਸੀ, ਹੁਣ ਇਹ ਆਪਣੇ ਆਪ ਹੀ ਜਿਹੜਾ ਫਿਰ, ਸੌਰੀ, ਪਹਿਲਾਂ ਚੱਕਿਆ ਸੀ, ਹੁਣ ਇਹ ਨੱਪਿਆ ਗਿਆ। ਇਸ ਤਰੀਕੇ ਨਾਲ ਆਪਾਂ ਜਿਹੜਾ ਸਾਰਾ ਫਲਾਵਰ ਹੈ ਉਹ ਬਣਾ ਲਿਆ। ਹਾਂਜੀ, ਹੁਣ ਆਪਾਂ ਸ਼ੁਰੂ ਕਰ ਰਹੇ ਹਾਂ ਇਹਦੀਆਂ ਪੱਤੀਆਂ। ਬਹੁਤ ਸੌਖੀਆਂ ਤੇ ਸਿੰਪਲ ਸਿੰਪਲ ਆਪਾਂ ਕਰ ਰਹੇ ਹਾਂ। ਬੜੀ ਆਸਾਨੀ ਨਾਲ ਤੁਸੀਂ ਸਾਰੇ ਬਣਾ ਸਕਦੇ ਹੋ, ਸਿੱਖ ਸਕਦੇ ਹੋ, ਆਪਣੇ ਘਰ ਵਿੱਚ ਆਪਣਾ ਸੂਟ ਤਿਆਰ ਕਰ ਸਕਦੇ ਹੋ। ਜਿਸ ਤਰ੍ਹਾਂ ਹੁਣ ਅੱਗੋਂ ਸੀਜ਼ਨ ਜਿਹੜਾ ਚੇਂਜ ਹੋ ਗਿਆ, ਤੁਸੀਂ ਇਹਦੇ ਵਾਸਤੇ ਆਪਣੇ ਜਿਹੜੇ ਹੈਗੇ ਆ ਗਰਮ ਸੂਟ, ਉਹਨਾਂ ਉੱਪਰ ਵੀ ਇਹ ਵਰਕ ਕਰ ਸਕਦੇ ਹੋ। ਠੀਕ ਹੈ ਜੀ, ਇਹ ਵਰਕ ਤੁਸੀਂ ਐਂਕਰ ਥ੍ਰੈਡ ਨਾਲ ਵੀ ਕਰ ਸਕਦੇ ਹੋ, ਸਿਲਕੀ ਰੀਲਾਂ ਨਾਲ ਵੀ ਕਰ ਸਕਦੇ ਹੋ ਤੇ ਵੂਲਨ ਨਾਲ ਵੀ ਕਰ ਸਕਦੇ ਹੋ। ਬਰੀਕ ਵੂਲਨ ਜਿਹੜੀ embroidery ਵਾਲੀ ਆਉਂਦੀ ਹੈ, ਉਹਦੇ ਨਾਲ ਵੀ ਤੁਸੀਂ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਕਰਕੇ ਹੌਲੀ ਹੌਲੀ ਜਿਹੜਾ ਇੱਕ ਟਾਂਕਾ ਆਪਾਂ ਉੱਧਰੋਂ ਲੈਣਾ, ਇੱਕ ਉੱਧਰੋਂ ਲੈਣਾ, ਸੈਂਟਰ 'ਚ ਜੋੜਦੇ ਜਾਵਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਕਰਦੇ ਹੋਏ ਇੱਕ ਇੱਕ ਕਰਕੇ ਸਾਰੀਆਂ ਜਿਹੜੀਆਂ ਪੱਤੀਆਂ ਜਿਹੜੀਆਂ ਆਪਾਂ ਇਸ ਤਰ੍ਹਾਂ ਤਿਆਰ ਕਰ ਲਾਂਗੇ ਜੀ।
ਇਹਦੇ 'ਚ ਸਾਰੀਆਂ ਪੱਤੀਆਂ ਆਪਾਂ ਇਸੇ ਤਰ੍ਹਾਂ ਹੀ ਬਣਾਵਾਂਗੇ। ਸਟਾਰਟਿੰਗ ਤੇ ਸੈਂਟਰ ਵਾਲਾ ਸਟਿਚ ਲੰਬਾ ਲਵਾਂਗੇ, ਫਿਰ ਇੱਕ ਸਟਿਚ ਉਧਰੋਂ ਤੇ ਇੱਕ ਉਧਰੋਂ। ਦੇਖੋ, ਇਧਰੋਂ ਆਪਾਂ ਕਰਕੇ ਇਧਰੋਂ ਸੂਈ ਬਾਹਰ ਕੱਢੀ ਤੇ ਫਿਰ ਜਿਹੜਾ ਟਾਂਕਾ ਉਹ ਸੈਂਟਰ 'ਚ ਆ ਜਾਏਗਾ ਪੱਤੀ ਦੇ, ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਕਰਦੇ ਹੋਏ ਇੱਕ ਟਾਂਕਾ ਉਧਰੋਂ ਤੇ ਇੱਕ ਉਧਰੋਂ ਕਰਦੇ ਹੋਏ ਆਪਾਂ ਪੱਤੀ ਜਿਹੜੀ ਆ ਉਹ ਤਿਆਰ ਕਰਾਂਗੇ। ਇਸੇ ਤਰ੍ਹਾਂ ਇੱਕ ਇੱਕ ਕਰਕੇ ਆਪਾਂ ਸਾਰੀਆਂ ਪੱਤੀਆਂ ਜਿਹੜੀਆਂ ਉਹ ਤਿਆਰ ਕਰ ਲੈਂਦੇ ਹਾਂ। ਬਹੁਤ ਸੌਖੀਆਂ ਪੱਤੀਆਂ ਬਣਾਈਆਂ ਤੇ ਬਹੁਤ ਸੋਹਣੀਆਂ ਵੀ ਲੱਗਦੀਆਂ ਨੇ। ਤੁਸੀਂ ਇਹ ਪੱਤੀਆਂ ਚਾਹੋ ਤੇ ਦੂਸਰੇ ਸਟਿਚ 'ਚ ਵੀ ਬਣਾ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਇਹਦੇ ਉੱਪਰ ਜਿਸ ਤਰ੍ਹਾਂ ਤੁਸੀਂ ਨੋਟ ਸਟਿਚ ਨਾਲ ਵੀ ਬਣਾ ਸਕਦੇ ਹੋ, ਲੌਂਗ ਨੋਟ ਦੇ ਨਾਲ ਵੀ ਬਣਾ ਸਕਦੇ ਹੋ। ਹਾਂਜੀ, ਇਹ ਆਪਣੀਆਂ ਹੁਣ ਪੱਤੀਆਂ ਜਿਹੜੀਆਂ ਬਣ ਕੇ ਤਿਆਰ ਹੋ ਗਈਆਂ ਸਾਰੀਆਂ। ਹੁਣ ਆਪਾਂ ਜਿਹੜੀ ਹੈ ਅੱਗੋਂ ਡਿਜ਼ਾਈਨ ਨੂੰ ਤਿਆਰ ਕਰਦੇ ਹਾਂ। ਹਾਂਜੀ, ਜਿਸ ਤਰ੍ਹਾਂ ਪਹਿਲਾਂ ਆਪਾਂ ਪੱਤੀਆਂ ਬਣਾ ਲਈਆਂ, ਉਸੇ ਤਰ੍ਹਾਂ ਹੁਣ ਆਪਾਂ ਜਿਹੜਾ ਵਾ ਇਹ ਡੰਡੀਆਂ ਬਣੀਆਂ ਹੋਈਆਂ ਉਹਨਾਂ ਨੂੰ ਆਪਾਂ ਤਿਆਰ ਕਰਦੇ ਹਾਂ। ਇਹ ਜਿਹੜੀਆਂ ਡੰਡੀਆਂ ਨੇ ਤੁਸੀਂ ਚਾਹੋ ਤੇ ਸਟੈਮ ਸਟਿਚ ਤਿਆਰ ਕਰ ਸਕਦੇ ਹੋ, ਚੇਨ 'ਚ ਕਰ ਲਓ। ਇੱਥੇ ਆਪਾਂ ਜਿਹੜਾ ਸਟੈਮ ਸਟਿਚ ਵਿੱਚ ਰੈਡੀ ਕੀਤੀ ਹੋਈ ਹੈ। ਠੀਕ ਹੈ ਜੀ, ਲਓ ਜੀ, ਆਪਾਂ ਨਜ਼ਦੀਕ ਤੋਂ ਦੇਖਦੇ ਹਾਂ। ਹੁਣ ਇਸ ਤੋਂ ਬਾਅਦ ਆਪਾਂ ਜਿਹੜੇ ਇੱਕ ਅਲੱਗ ਕਲਰ ਲਵਾਂਗੇ, ਇਹ ਜਿਹੜੀਆਂ ਛੋਟੀਆਂ ਛੋਟੀਆਂ ਆਪਾਂ ਗੋਲ ਬਿੰਦੀਆਂ ਬਣਾਈਆਂ ਨੇ ਇਹ ਆਪਾਂ ਫਿਲ ਕਰਾਂਗੇ। ਠੀਕ ਹੈ, ਤੁਸੀਂ ਚਾਹੋ ਤੇ ਮਲਟੀ ਕਲਰ ਵੀ ਲੈ ਸਕਦੇ ਹੋ, ਤੁਸੀਂ ਚਾਹੋ ਤੇ ਇੱਕ ਇੱਕ ਕਲਰ ਦੇ ਨਾਲ ਵੀ ਰੈਡੀ ਕਰ ਸਕਦੇ ਹੋ ਜਾਂ ਸੇਮ ਕਲਰ ਨਾਲ ਵੀ ਸਾਰਾ ਫਲਾਵਰ ਬਣਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈ। ਦੇਖੋ ਜੀ, ਇਹ ਬਹੁਤ ਸੌਖਾ, ਆਪਾਂ ਚਾਰ ਚਾਰ ਟਾਂਕੇ ਲਵਾਂਗੇ ਇਹਦੇ। ਇੱਕ ਟਾਂਕਾ ਆਪਾਂ ਛੋਟਾ, ਦੂਸਰਾ ਟਾਂਕਾ ਜਿਹੜਾ ਉਸ ਤੋਂ ਵੱਡਾ, ਇਸ ਤਰੀਕੇ ਨਾਲ ਇਹ ਆਪਣਾ ਬਟਨ ਹੋਲ ਸਟਿਚ ਵਾਂਗ ਬਣ ਜਾਏਗਾ। ਤੀਸਰਾ ਟਾਂਕਾ ਵੀ ਬਿਲਕੁਲ ਉਹਦੇ ਬਰਾਬਰ ਵੱਡਾ ਟਾਂਕਾ ਲਵਾਂਗੇ ਤੇ ਚੌਥਾ ਜਿਹੜਾ ਉਹ ਫਿਰ ਨਿੱਕਾ ਲੈ ਲਾਂਗੇ। ਇਸ ਤਰੀਕੇ ਨਾਲ ਇਹ ਛੋਟਾ ਜਿਹਾ ਫਲਾਵਰ ਜਿਹੜਾ ਉਹ ਬਣ ਜਾਏਗਾ। ਠੀਕ ਹੈ ਜੀ, ਇੱਥੋਂ ਆਪਾਂ ਹੁਣ ਇਹਨੂੰ ਸੂਈ ਨੂੰ ਨੀਚੇ ਲੈ ਜਾਵਾਂਗੇ ਤੇ ਇਸੇ ਤਰ੍ਹਾਂ ਇੱਕ ਇੱਕ ਕਰਕੇ ਜਿਹੜਾ ਆਪਾਂ ਅਗਲੇ ਵੀ ਸਾਰੀਆਂ ਛੋਟੀਆਂ ਛੋਟੀਆਂ ਜਿਹੜੀਆਂ ਬੂਟੀਆਂ ਉਹ ਤਿਆਰ ਕਰ ਲਾਂਗੇ। ਹਾਂਜੀ, ਜਿਸ ਤਰ੍ਹਾਂ ਤੁਸੀਂ ਆਪਣੀਆਂ ਪਿਛਲੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦਿੱਤਾ ਹੈ, ਉਮੀਦ ਹੈ ਤੁਸੀਂ ਅੱਜ ਵਾਲੀ ਵੀਡੀਓ ਨੂੰ ਵੀ ਪਸੰਦ ਕਰੋਗੇ, ਬਹੁਤ ਪਿਆਰ ਦਿਓਗੇ ਇਹਨੂੰ। ਤੇ ਇਹ ਜਿਹੜੀਆਂ ਵੀਡੀਓਜ਼ ਨੇ ਬਹੁਤ ਸਿੰਪਲ ਨੇ, ਇਹ ਤੁਸੀਂ ਆਪ ਵੀ ਸਿੱਖੋ ਤੇ ਇਹਨਾਂ ਵੀਡੀਓਜ਼ ਨੂੰ ਅੱਗੇ ਸ਼ੇਅਰ ਵੀ ਕਰੋ ਤਾਂ ਜੋ ਕੋਈ ਹੋਰ ਵੀ ਸਿੱਖ ਸਕੇ ਤੇ ਉਹ ਆਪਣਾ ਸੂਟ ਘਰ ਵਿੱਚ ਬੈਠ ਕੇ ਆਪ ਹੀ ਰੈਡੀ ਕਰ ਸਕੇ। ਠੀਕ ਹੈ ਜੀ, ਮਿਹਨਤ ਜ਼ਰੂਰ ਲੱਗਦੀ ਹੈ, ਪਰ ਤੁਸੀਂ ਆਪਣੀ ਚੀਜ਼ ਆਪ ਘਰ ਵਿੱਚ ਬੈਠ ਕੇ ਜਿਹੜੀ ਆ ਉਹ ਤਿਆਰ ਕਰ ਸਕਦੇ ਹੋ ਤੇ ਬਹੁਤ ਸੋਹਣੀ ਕਰ ਸਕਦੇ ਹੋ। ਜਿਹੜੀ ਚੀਜ਼ ਆਪਾਂ ਆਪਣੇ ਹੱਥ ਨਾਲ ਤਿਆਰ ਕਰਦੇ ਹਾਂ, ਆਪਾਂ ਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਉਹ ਖੁਸ਼ੀ ਮਹਿਸੂਸ ਕਰਨ ਲਈ ਤੁਸੀਂ ਸਾਡੀਆਂ ਵੀਡੀਓਜ਼ 'ਤੇ ਬਣੇ ਰਹੋ ਤੇ ਸੌਖੇ ਸੌਖੇ ਜਿਹੜੇ ਡਿਜ਼ਾਈਨ ਨੇ ਸਿੱਖਦੇ ਰਹੋ ਤੇ ਆਪਣੇ ਸੂਟ ਆਪਣੇ ਘਰ ਵਿੱਚ ਹੀ ਤਿਆਰ ਕਰਦੇ ਰਹੋ।
ਇਹਨਾਂ ਹਾਂ needle ਵਰਕ ਤੋਂ ਇਲਾਵਾ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਜਿਹੜਾ ਮਸ਼ੀਨੀ ਵਰਕ ਵੀ ਆਪਾਂ ਦੱਸਾਂਗੇ। ਇਸ ਤਰ੍ਹਾਂ ਆਪਾਂ ਇੱਕ ਇੱਕ ਕਰਕੇ ਸਾਰੀਆਂ ਬੂਟੀਆਂ ਤਿਆਰ ਕਰ ਲਈਆਂ। ਹੁਣ ਆਪਾਂ ਜਿਹੜਾ ਫਲਾਵਰ ਬਣਾਇਆ ਸੀਗਾ, ਇਹਦੀ ਸੈਂਟਰ ਫਿਲਿੰਗ ਬਾਕੀ ਹੈ। ਹੁਣ ਆਪਾਂ ਇਹਦੀ ਸੈਂਟਰ ਫਿਲਿੰਗ ਕਰਾਂਗੇ ਜੀ। ਇੱਥੇ ਤੁਸੀਂ ਇੱਕ ਨੋਟ ਵੀ ਲਾ ਸਕਦੇ ਹੋ, ਦੋ ਵੀ ਲਾ ਸਕਦੇ ਹੋ। ਮੈਂ ਇੱਥੇ ਤਿੰਨ ਵਾਰੀ ਰਾਊਂਡ ਕਰਕੇ ਫਿਰ ਇਹਨੂੰ ਥੋੜ੍ਹਾ ਲੂਜ਼ ਰੱਖਿਆ, ਠੀਕ ਹੈ, ਕਿਉਂਕਿ ਆਪਣਾ ਫਲਾਵਰ ਜਿਹੜਾ ਉਹ ਫਲਫੀ ਹੈ, ਉਹਦਾ ਕਰਕੇ ਆਪਾਂ ਇਹਨੂੰ ਲੂਜ਼ ਰੱਖਿਆ, ਜ਼ਿਆਦਾ ਇਹਨੂੰ ਟਾਈਟ ਨਹੀਂ ਕੀਤਾ। ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜਾ ਆਪਣਾ ਇਹ ਫਲਾਵਰ ਜਿਹੜਾ ਤਿਆਰ ਹੋ ਗਿਆ। ਹੁਣ ਤੁਸੀਂ ਅਗਰ ਚਾਹੋ ਤੇ ਇਸ ਦੇ ਰਾਊਂਡ ਤੇ ਤੁਸੀਂ ਬਣਾ ਸਕਦੇ ਹੋ ਘੇਰੇ ਘੇਰੇ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਚਾਹੋ ਤੇ ਇਸੇ ਤਰੀਕੇ ਦਾ ਇੱਕ ਰੋਲ ਲਿਆ ਸਕਦੇ ਹੋ ਰਾਊਂਡ ਤੇ। ਤੁਸੀਂ ਚਾਹੋ ਤੇ ਇਹਨੂੰ ਸਟੈਮ ਦੇ ਵਾਂਗ ਜਿਸ ਤਰ੍ਹਾਂ ਲਿਕਣੀ ਆਪਾਂ ਫਲਾਵਰ ਨੂੰ ਕਰਦੇ ਹਾਂ ਉਹ ਬਣਾ ਲਓ, ਜਾਂ ਚੇਨ ਬਣਾ ਲਓ, ਜਾਂ ਜੋ ਵੀ ਤੁਹਾਨੂੰ ਵਧੀਆ ਲੱਗਦਾ ਉਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਠੀਕ ਹੈ ਜੀ। ਦੇਖੋ, ਇਸ ਤਰ੍ਹਾਂ ਕਲਰ ਰੱਖਿਆ ਹੋਇਆ ਤੇ ਬਹੁਤ ਸੋਹਣਾ ਲੱਗ ਰਿਹਾ। ਤੇ ਆਪਾਂ ਇਹਨੂੰ ਹੁਣ ਇਸ ਤਰ੍ਹਾਂ ਕਰਕੇ ਤਿਆਰ ਕਰ ਲਾਂਗੇ। ਇੱਥੇ ਆਪਾਂ ਕੀਤੀ ਹੈ ਲਿਕਣੀ, ਜਿਹੜੀ ਆਪਾਂ ਸਟੈਮ ਸਟਿਚ ਉੱਤੇ ਬਣਾਇਆ ਟਾਹਣੀਆਂ ਤੇ, ਉਹੀ ਆਪਾਂ ਫਲਾਵਰ ਦੀ ਰਾਊਂਡ ਸ਼ੇਪ ਤੇ ਬਣਾਤਾ। ਤੇ ਇਹਦੇ ਨਾਲ ਜਿਹੜੀ ਆਪਣੀ ਬੂਟੀ ਹੈ ਹੋਰ ਵੀ ਪਿਆਰੀ ਲੱਗਣ ਲੱਗੀ, ਹੋਰ ਵੀ ਸੋਹਣੀ ਬਣ ਗਈ ਹੈ। ਤੁਸੀਂ ਚਾਹੋ ਉਹਦੇ ਜਿਸ ਤਰ੍ਹਾਂ ਜਿਹੜੀਆਂ ਯੈਲੋ ਕਲਰ ਦੀ ਬੂਟੀ ਹੈ ਉਹਦੇ ਵਿੱਚ ਤੁਸੀਂ ਇੱਕ ਇੱਕ ਟਾਂਕਾ ਔਰੇਂਜ ਕਲਰ ਦਾ ਲਗਾ ਸਕਦੇ ਹੋ। ਨਹੀਂ ਵੀ ਲਗਾਉਣਾ ਤਾਂ ਵੀ ਕੋਈ ਗੱਲ ਨਹੀਂ, ਜੇ ਲਗਾਉਣਾ ਹੋਵੇ, ਇਹਨੂੰ ਹੋਰ ਅਟਰੈਕਟਿਵ ਬਣਾਉਣਾ ਹੋਵੇ ਤੇ ਤੁਸੀਂ ਇੱਕ ਇੱਕ ਟਾਂਕਾ ਜਿਹੜਾ ਲਗਾ ਸਕਦੇ ਹੋ। ਠੀਕ ਹੈ ਜੀ। ਵੀਡੀਓ ਨੂੰ ਆਪਣਾ ਕੀਮਤੀ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਬਟਨ ਜ਼ਰੂਰ ਪ੍ਰੈਸ ਕਰ ਲਓ।